ਇਸ ਵੇਲੇ ਦੀ ਵੱਡੀ ਖਬਰ, ਭਾਰਤ ਪਾਕਿਸਤਾਨ ਸਰਹੱਦ ਤੇ Ajnala ਸੈਕਟਰ ਵਿੱਚ ਇੱਕ ਸ਼ੱਕੀ ਕਿਸ਼ਤੀ ਮਿਲੀ ਹੈ। ਬੀਐਸਐਫ ਨੂੰ ਇਹ ਸ਼ੱਕੀ ਕਿਸ਼ਤੀ Ravi ਦਰਿਆ ਚੋਂ ਮਿਲੀ ਹੈ। ਕਿਸ਼ਤੀ ਦੇ ਮਿਲਦਿਆਂ ਹੀ ਸੁਰੱਖਿਆ ਏਜੰਸੀਆਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਨਾਲ। ਰਾਜੀਵ, ਕੀ ਜਾਣਕਾਰੀ ਹੈ?
ਜੋ ਹੁਣ ਤੱਕ ਜਾਣਕਾਰੀ ਮਿਲੀ ਹੈ, ਭਾਰਤ ਪਾਕਿਸਤਾਨ ਸਰਹੱਦ ਤੇ ਜੋ ਅਜਨਾਲਾ ਸੈਕਟਰ ਹੈ, ਉੱਥੋਂ ਦੀ ਬੀਐਸਐਫ ਦੀ ਪੋਸਟ ਹੈ ਤੋਤਾ, ਜਿੱਥੇ ਕਿ ਹਰ ਰੋਜ਼ ਦੀ ਤਰ੍ਹਾਂ ਬੀਐਸਐਫ ਦੇ ਜਵਾਨ ਪੈਟਰੋਲਿੰਗ ਕਰ ਰਹੇ ਸਨ, ਤਾਂ ਉਹਨਾਂ ਨੇ ਇੱਕ ਸ਼ੱਕੀ ਜੋ ਬੇੜੀ ਹੈ ਉਹ ਦੇਖੀ, ਤਾਂ ਤੁਰੰਤ ਉਹਨਾਂ ਨੇ ਆਪਣੀਆਂ ਸਪੀਡ ਬੋਟਸ ਤੇ ਉਸ ਵੱਲ ਜਾ ਕੇ ਜਦੋਂ ਉੱਥੇ ਜਾ ਕੇ ਜਾਂਚ ਕੀਤੀ ਤਾਂ ਖਾਲੀ ਕਿਸ਼ਤੀ ਸੀ, ਜਿਸ ਨੂੰ ਬੀਐਸਐਫ ਨੇ ਕਬਜ਼ੇ ਦੇ ਵਿੱਚ ਲੈ ਲਿਆ ਔਰ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਕਿਸ਼ਤੀ ਕਿਹੜੇ ਪਾਸਿਓਂ ਆਈ ਸੀ ਔਰ ਇਸ ਨੂੰ ਇੱਥੇ ਭੇਜੇ ਜਾਣ ਪਿੱਛੇ ਕੀ ਮਕਸਦ ਸੀ। ਇਹ ਹਾਲੇ ਜਾਂਚ ਦਾ ਵਿਸ਼ਾ ਹੈ। ਸਾਰੇ ਅਧਿਕਾਰੀ ਉਸ ਮੌਕੇ ਤੇ ਪਹੁੰਚ ਚੁੱਕੇ ਹਨ ਔਰ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜੀ, ਧੰਨਵਾਦ ਰਾਜੀਵ ਇਸ ਸਾਰੀ ਜਾਣਕਾਰੀ ਦੇ ਲਈ।